ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਫੇਰ ਤੁਹਾਡੇ ਲਈ ਆਪਾਂ ਟਿਸਟਾ ਬ੍ਰਾਂਡ ਦੇ ਸੂਟ ਲੈ ਕੇ ਆਏ ਹਾਂ ਜੀ। ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈ ਵੀ ਟਿਸਟਾ ਬ੍ਰਾਂਡ ਦੇ ਸੂਟ ਲੈ ਕੇ ਆਓ। ਤੇ ਆਪਾਂ ਲਾਈਨਿੰਗ ਮਸਲੀਨ ਦੇ ਵਿੱਚ ਸ਼ਰਟਸ ਹੋਣਗੀਆਂ ਅੱਜ ਦੀਆਂ ਤੇ ਬਟਰ ਕਾਟਨ ਦੇ ਵਿੱਚ ਬਾਟਮ ਹੋਊਗੀ ਜੀ ਹਰੇਕ ਸੂਟ ਦੀ। ਵਿਦਆਊਟ ਦੁਪੱਟਾ ਸੂਟ ਹੋਣਗੇ ਤੇ ਦੋ ਹਜ਼ਾਰ ਪ੍ਰਾਈਸ ਹੈ ਜੀ, ਦੋ ਹਜ਼ਾਰ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸਾਰੇ ਸੂਟ। ਤੇ ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਕਨਫਰਮ ਕਰ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਦੇ ਹੋ, ਨਾਲ ਦੀ ਨਾਲ ਆਪਣਾ ਐਡਰੈਸ ਭੇਜ ਕੇ ਆਪਣਾ ਕੋਰੀਅਰ ਚਾਰਜਿਸ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਬਾਕੀ ਆਨਲਾਈਨ ਪੇਮੈਂਟ ਹੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਜਿਨ੍ਹਾਂ ਨੇ ਸ਼ਾਪ ਤੇ ਆਉਣਾ, ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਕੇ ਵੀ ਸੂਟ ਲੈ ਸਕਦੇ ਹੋ, ਕਿਉਂਕਿ ਸ਼ਾਪ ਤੇ ਮੇਰੇ ਕੋਲ ਸਾਰਾ ਸਟਾਕ ਅਵੇਲੇਬਲ ਹੁੰਦਾ ਜੀ। ਤੁਸੀਂ ਜਦ ਮਰਜ਼ੀ ਮੰਡੇ ਟੂ ਸੈਟਰਡੇ ਸਵੇਰੇ ਸਾਢੇ ਦਸ ਤੋਂ ਰਾਤੀ ਅੱਠ ਵਜੇ ਤੱਕ ਜਦ ਮਰਜ਼ੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ ਜੀ, ਜਦ ਮਰਜ਼ੀ ਤੁਸੀਂ ਆ ਸਕਦੇ ਹੋ। ਤੇ ਸੰਡੇ ਸਾਡਾ ਕਲੋਜ਼ ਹੁੰਦਾ ਹੈ। ਤੇ ਐਡਰੈਸ ਆਪਣਾ ਰਾਜਪੁਰੇ ਜੀ, ਡਿਸਟ੍ਰਿਕਟ ਪਟਿਆਲਾ ਦੇ ਵਿੱਚ, ਤੇ ਰਾਜਪੁਰੇ ਸਿਟੀ ਦੇ ਵਿੱਚ ਹੀ ਹੈ ਜੀ ਸ਼ਾਪ। ਗੁਰਦੁਆਰਾ ਸਿੰਘ ਸਭਾ ਰੋਡ ਪੁੱਛ ਲੈਣੀ ਹੈ ਤੁਸੀਂ, ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ ਜੀ ਆਪਣੀ। ਤੇ ਪ੍ਰਾਈਸ ਹਰੇਕ ਸੂਟ ਦੇ ਦੱਸੀ ਦੇ ਆ, ਫਿਰ ਵੀ ਕੋਈ ਡਾਊਟ ਹੁੰਦਾ ਤੁਸੀਂ ਨੰਬਰ ਤੇ ਮੈਸੇਜ ਕਰਕੇ ਕਲੀਅਰ ਕਰ ਸਕਦੇ ਹੋ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਟਿਸਟਾ ਬ੍ਰਾਂਡ ਦੇ ਹੋਣਗੇ ਜੀ ਤੇ ਪਿਓਰ ਮਸਲੀਨ ਲਾਈਨਿੰਗ ਦੇ ਵਿੱਚ। ਇੱਕ ਰਿਕੁਐਸਟ ਹੋਰ ਮੇਰੀ, ਇਹ ਚੀਜ਼ਾਂ ਦੇ ਵਿੱਚ ਬਹੁਤ ਜ਼ਿਆਦਾ ਕਾਪੀ ਆ ਗਈ ਹੈ। ਤਾਂ ਤੁਸੀਂ ਕਈਆਂ ਨੂੰ ਹੁੰਦਾ ਜੀ ਵੀ ਇਹ ਤਾਂ ਨੌ ਸੌ ਦਾ ਮਿਲ ਰਿਹਾ, ਹਜ਼ਾਰ ਦਾ ਮਿਲ ਰਿਹਾ, ਤਾਂ ਤੁਸੀਂ ਨੈਗੇਟਿਵ ਕਮੈਂਟਿੰਗ ਦੇ ਨਾਲੋਂ ਬੈਟਰ ਹੈ ਵੀ ਤੁਸੀਂ ਪਹਿਲਾਂ ਦੇਖ ਲਿਆ ਕਰੋ ਵੀ ਕਿਸ ਬ੍ਰਾਂਡ ਦਾ ਫੈਬਰਿਕ ਆਪਾਂ ਦਿਖਾ ਰਹੇ ਹਾਂ, ਹਨਾ। ਹਰੇਕ ਦਾ ਉਹ ਹੁੰਦਾ। ਇਹ ਟਿਸਟਾ ਬ੍ਰਾਂਡ ਦਾ ਸੂਟ ਹੈ, ਬਿਲਕੁਲ ਲਾਈਟ weight, ਬਿਲਕੁਲ ਹੀ ਪਤਾ ਨਹੀਂ ਚੱਲਣਾ। ਦੇਖੋ, ਢਾਈ ਮੀਟਰ ਦੀ ਸ਼ਰਟ ਹੈ, ਬਹੁਤ ਹੀ ਲਾਈਟ weight ਦੇ ਵਿੱਚ ਹੈ, ਬਿਲਕੁਲ ਪਿਓਰ ਦੇ ਵਿੱਚ, ਪਿਓਰ ਲਾਈਨਿੰਗ ਮਸਲੀਨ ਦੀ ਸ਼ਰਟ ਹੈ। ਪ੍ਰਿੰਟ ਦੇਖੋ ਕਿੰਨਾ ਜ਼ਬਰਦਸਤ ਹੈ, ਬਹੁਤ ਪਿਆਰਾ ਪ੍ਰਿੰਟ। ਢਾਈ ਮੀਟਰ ਦੀ ਸ਼ਰਟ ਹੋਊਗੀ, ਸ਼ਰਟ ਤੇ ਲਾਈਨਿੰਗ ਲੱਗ ਕੇ ਬਣਨੀ ਹੈ ਜੀ ਸ਼ਰਟ। ਤੇ ਬਾਟਮ ਲਾਈਆਂ ਆਪਾਂ ਬਟਰ ਕਾਟਨ ਦੀਆਂ, ਬਾਟਮ ਤੇ ਲਾਈਨਿੰਗ ਦੀ ਲੋੜ ਨਹੀਂ ਹੈਗੀ, ਬਿਲਕੁਲ ਵੀ ਲਾਈਨਿੰਗ ਨਹੀਂ ਲਗਾਇਓ ਬਾਟਮ ਤੇ। ਤੇ ਸ਼ਰਟ ਲਾਈਨਿੰਗ ਲੱਗ ਕੇ ਬਣਨੀ ਹੈ ਜੀ। ਬਾਟਮ ਤੇ ਤੁਸੀਂ ਹਲਕਾ ਫੁਲਕਾ ਕੋਈ ਲੇਸਿਸ ਦੀ ਡਿਜ਼ਾਈਨਿੰਗ ਜਾਂ ਬਟਨਸ ਦੀ ਕੁਛ ਵੀ ਜਿਵੇਂ ਕੋਈ ਵਰਕ ਕਰਾ ਸਕਦੇ ਹੋ, ਡਿਜ਼ਾਈਨਿੰਗ ਕਰਾ ਕੇ ਰੈਡੀ ਕਰਾ ਸਕਦੇ ਹੋ। ਤੇ ਦੁਪੱਟੇ ਤੁਹਾਡੀ ਚੋਇਸ ਹੈ, ਮੇਰੇ ਕੋਲੋਂ ਮੰਗਾਉਣੇ ਆ ਤਾਂ ਵੀ ਤੁਸੀਂ ਦੁਪੱਟਾ ਡਾਈ ਕਰਾ ਕੇ ਮੰਗਵਾ ਸਕਦੇ ਹੋ, ਬਿਨਾਂ ਦੁਪੱਟੇ ਤੋਂ ਐਵੇਂ ਸੂਟ ਮੰਗਾਉਣਾ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਦੋ ਹਜ਼ਾਰ ਪ੍ਰਾਈਸ ਹੈ ਜੀ, ਦੋ ਹਜ਼ਾਰ ਪ੍ਰਾਈਸ ਹੈ ਇਹ ਸੂਟ ਦਾ। ਬਹੁਤ ਪਿਆਰਾ ਟਿਸਟਾ ਬ੍ਰਾਂਡ ਦਾ ਆਪਣਾ ਪਹਿਲਾ ਸੂਟ, ਪਿਓਰ ਮਸਲੀਨ ਲਾਈਨਿੰਗ ਦੇ ਵਿੱਚ ਹੈ ਜੀ, ਬਿਲਕੁਲ ਪਿਓਰ ਦੇ ਵਿੱਚ। ਇਹਦੇ ਮੈਂ ਹੁਣ ਤੁਹਾਨੂੰ ਇਹ ਸਾਰੇ ਸਿੰਗਲ ਸਿੰਗਲ ਸੂਟ ਹੈ ਜੀ, ਇੱਕ ਇੱਕ ਸੂਟ ਦੀ ਉਹ ਕੱਟ ਹੈ ਆਪਣੇ ਕੋਲ, ਮੇਰੇ ਆਪਣੇ ਸਿਲੈਕਟ ਕਰੇ ਹੋਏ ਇੱਕ ਇੱਕ ਪ੍ਰਿੰਟ ਤੇ ਨਾਲ ਬਾਟਮਸ ਮੈਚ ਕੀਤੀਆਂ ਹੋਈਆਂ। ਇਹਦਾ ਹੁਣ ਨੈਕਸਟ ਦਿਖਾਨੀ ਹੈ, ਸਾਰੇ ਪ੍ਰਿੰਟ ਅਲੱਗ-ਅਲੱਗ ਹੋਣਗੇ।
ਬਿਲਕੁਲ ਪਿਓਰ ਮਸਲੀਨ ਲਾਈਨਿੰਗ ਦੇ ਵਿੱਚ। ਇਹ ਦੇਖੋ, ਬੜਾ ਸੋਹਣਾ ਪਿੰਕ ਕਲਰ ਦੇ ਵਿੱਚ ਹੈ। ਪ੍ਰਿੰਟ ਸਾਰੇ ਇੱਕ ਤੋਂ ਇੱਕ ਸੋਹਣੇ ਹੋਣਗੇ, ਜਿਵੇਂ ਦੀ ਮਰਜ਼ੀ ਤੁਸੀਂ ਆਪਣੀ ਡਿਜ਼ਾਈਨਿੰਗ ਕਰਵਾ ਲਿਓ। ਹੁਣ ਜਿਵੇਂ ਰੱਖੜੀਆਂ ਦੇ ਲਈ ਆਪਾਂ ਸੂਟ ਰੈਡੀ ਕਰਨੇ ਹੋਣਗੇ, ਬਹੁਤ ਵਧੀਆ ਲੱਗਦੇ ਆ, ਕਿਉਂਕਿ ਗਰਮੀ ਹੈ ਜੀ, ਗਰਮੀਆਂ ਦੇ ਅਕੋਰਡਿੰਗ ਹੀ ਆਪਾਂ ਨੂੰ ਸੂਟ ਵੀਅਰ ਕਰਨੇ ਲੱਗਦੇ ਆ। ਤੇ ਇਹ ਬਿਲਕੁਲ ਸੌਫਟ, ਕੋਈ ਭਖਦਾ ਨਹੀਂ ਹੈਗਾ ਕੱਪੜਾ। ਲਾਈਨਿੰਗ ਲੱਗ ਕੇ ਜ਼ਰੂਰ ਬਣਨੀ ਹੈ ਸ਼ਰਟ, ਪਰ ਬਹੁਤ ਕੂਲ ਸੌਫਟ ਰਹਿਣੀ ਹੈ ਜੀ ਇਹ ਵਾਲੀ ਸ਼ਰਟ। ਤੇ ਇਸ ਦੇ ਨਾਲ ਲਗਾਈ ਹੈ ਆਪਾਂ ਪਿੰਕ ਕਲਰ ਦੀ ਉਹ ਬਾਟਮ। ਇਹ ਬਾਟਮ ਹੈ ਜੀ ਨਾਲ। ਇਹ ਦੇਖੋ, ਦੁਪੱਟਾ ਸਿੰਗਲ ਕਰਾਉਣਾ, ਟਾਈ ਐਂਡ ਡਾਈ ਕਰਾਉਣਾ, ਉਹ ਤੁਹਾਡੀ ਆਪਣੀ ਚੋਇਸ ਹੈ। ਢਾਈ ਮੀਟਰ ਦੀ ਸ਼ਰਟ ਤੇ ਢਾਈ ਮੀਟਰ ਬਾਟਮ ਦੀ ਕੱਟ ਦੇ ਨਾਲ ਦੋ ਹਜ਼ਾਰ ਪ੍ਰਾਈਸ ਦੇ ਨਾਲ, ਦੋ ਹਜ਼ਾਰ ਪ੍ਰਾਈਸ ਹੈ। ਤੇ ਪ੍ਰਿੰਟ ਇੱਕ ਤੋਂ ਇੱਕ ਸੋਹਣੇ ਹੋਣਗੇ ਅੱਜ ਦੇ ਆਪਣੇ। ਸਾਰੇ ਪ੍ਰਿੰਟ ਦੇਖ ਕੇ ਤੁਸੀਂ ਜ਼ਰੂਰ ਕਨਫਿਊਜ਼ ਹੋਵੋਗੇ ਵੀ ਕਿਹੜਾ ਪ੍ਰਿੰਟ ਲਈਏ ਆਪਾਂ। ਇਹ ਦੇਖੋ ਕਿੰਨਾ ਪਿਆਰਾ, ਬਹੁਤ ਜ਼ਿਆਦਾ ਸੋਹਣੇ ਸੂਟ, ਬਹੁਤ ਸੋਹਣਾ ਵੱਡੇ ਪ੍ਰਿੰਟ ਦੇ ਵਿੱਚ। ਇੱਕ ਇੱਕ ਪ੍ਰਿੰਟ ਮੇਰਾ ਆਪਣਾ ਸਿਲੈਕਟ ਕਰਿਆ ਹੁੰਦਾ। ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ ਇਹਦੀ ਸੂਟ ਦੀ। ਤੇ ਨਾਲ ਇਸ ਦੇ ਨਾਲ ਆਪਾਂ ਲਗਾਈ ਹੈ ਮਸਟਰਡ ਕਲਰ ਦੀ ਬਾਟਮ, ਸੇਮ ਜਿਵੇਂ ਦਾ ਫਲਾਵਰ ਹੈ ਵਿੱਚ, ਸੇਮ ਮਸਟਰਡ ਕਲਰ ਦੀ ਬਾਟਮ। ਦੁਪੱਟੇ ਦੀ ਤੁਹਾਡੀ ਚੋਇਸ ਰਹਿਣੀ ਹੈ ਜੀ, ਮੇਰੇ ਕੋਲੋਂ ਮੰਗਾਉਣਾ ਤਾਂ ਉਹਦੇ ਐਕਸਟਰਾ ਹੋਣਗੇ, ਆਪਣੇ ਆਪ ਤੁਸੀਂ ਬਾਅਦ ਚ ਦੁਪੱਟਾ ਅਰੇਂਜ ਕਰਨਾ। ਬਿਨਾਂ ਦੁਪੱਟੇ ਤੋਂ ਸੂਟ ਤੁਸੀਂ ਮੰਗਾ ਸਕਦੇ ਹੋ ਦੋ ਹਜ਼ਾਰ ਪ੍ਰਾਈਸ ਦੇ ਨਾਲ, ਦੋ ਹਜ਼ਾਰ ਪ੍ਰਾਈਸ ਦੇ ਨਾਲ। ਪ੍ਰਿੰਟ ਸਾਰੇ ਇੱਕ ਤੋਂ ਇੱਕ ਵੱਧ ਕੇ ਸੋਹਣੇ ਹੋਣਗੇ। ਬਹੁਤ ਪਿਆਰਾ ਡਾਰਕ ਪਰਪਲ ਕਾਲਸ ਤੇ ਜਿਹੜਾ ਪਰਪਲ ਕਲਰ ਹੈ, ਮੌਵ ਕਲਰ ਬੇਸ ਕਲਰ ਉਹ ਹੈ, ਤੇ ਮਜੰਟਾ ਦੇ ਵਿੱਚ ਮੇਨ ਬਹੁਤ ਸੋਹਣਾ ਪ੍ਰਿੰਟ ਅੰਬੀ ਵਾਲਾ। ਤੇ ਇਸ ਦੇ ਨਾਲ ਆਪਾਂ ਡਾਰਕ ਮਜੰਟਾ ਕਲਰ ਦੀ ਉਹ ਬਾਟਮ ਲਗਾਈ ਹੈ ਜੀ ਨਾਲ ਸੇਮ, ਕਿਉਂਕਿ ਬਾਟਮ ਪਰ ਵੀ ਡਿਪੈਂਡ ਹੈ ਜੀ ਸੂਟ ਕਿਵੇਂ ਖਿੜਦਾ, ਕਿਉਂਕਿ ਕਈ ਬਾਟਮਸ ਦੇ ਨਾਲ ਆਪਣਾ ਸੂਟ ਡਲ ਹੋ ਜਾਂਦਾ, ਡਾਰਕ ਦੇ ਨਾਲ ਸੋਹਣਾ ਖਿੜ ਕੇ ਆਉਂਦਾ ਜੀ ਸੂਟ। ਪ੍ਰਾਈਸ ਰਹਿਣਾ ਦੋ ਹਜ਼ਾਰ ਪ੍ਰਾਈਸ ਹੈ ਜੀ, ਦੋ ਹਜ਼ਾਰ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੂਟ। ਨੈਕਸਟ ਪ੍ਰਿੰਟ ਆ ਗਿਆ। ਪ੍ਰਿੰਟ ਸਾਰੇ ਬਹੁਤ ਵਧੀਆ, ਤੁਸੀਂ ਦੋ ਦੋ ਸੂਟ ਵੀ ਲੈਣੇ ਆ ਤਾਂ ਦੋ ਦੋ ਵੀ ਲੈ ਸਕਦੇ ਹੋ, ਕਿਉਂਕਿ ਬਹੁਤ ਪਿਆਰੀ ਚੀਜ਼ ਹੈ। ਕਈ ਵਾਰੀ ਪ੍ਰਿੰਟ ਮਿਲ ਰਹੇ ਹੁੰਦੇ ਆ, ਨਹੀਂ ਮਿਲਦੇ ਫਿਰ ਬਾਅਦ ਚ ਸੇਮ। ਇਹਦੀ ਦੇਖੋ ਪ੍ਰਿੰਟਿੰਗ, ਬਹੁਤ ਸੋਹਣਾ ਫਲਾਵਰ ਪ੍ਰਿੰਟ, ਪਿਆਰਾ।
ਫਿਟਿੰਗ ਬਹੁਤ ਪਿਆਰੀ ਆਉਂਦੀ ਹੈ ਜੀ ਇਹ ਫੈਬਰਿਕ ਦੀ, ਬਹੁਤ ਸੋਹਣੀ ਫਿਟਿੰਗ ਆਉਂਦੀ ਹੈ। ਇਹ ਦੇਖੋ, ਯੈਲੋ ਕਲਰ ਦੇ ਵਿੱਚ, ਮਸਟਰਡ ਯੈਲੋ ਦੇ ਵਿੱਚ ਆਪਾਂ ਇਸ ਦੀ ਬਾਟਮ ਰੱਖੀ ਹੈ ਨਾਲ। ਬਹੁਤ ਪਿਆਰਾ ਸੂਟ, ਬਿਲਕੁਲ ਪਿਓਰ ਮਸਲੀਨ ਦੇ ਵਿੱਚ, ਮਸਲੀਨ ਲਾਈਨਿੰਗ ਮਸਲੀਨ ਦੇ ਵਿੱਚ, ਬਿਲਕੁਲ ਪਿਓਰ ਦੇ ਵਿੱਚ ਫੈਬਰਿਕ ਹੈ ਜੀ ਆਪਣਾ ਇਹ। ਦੋ ਹਜ਼ਾਰ ਪ੍ਰਾਈਸ ਦੇ ਨਾਲ, ਦੋ ਹਜ਼ਾਰ ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਿਆ ਸੂਟ। ਬਹੁਤ ਸੋਹਣਾ ਸੂਟ ਹੈ ਵੀ, ਡਾਰਕ ਗ੍ਰੇ ਬੇਸ ਹੈ ਸੂਟ ਦਾ ਤੇ ਬਹੁਤ ਪਿਆਰੀ ਪ੍ਰਿੰਟਿੰਗ। ਪ੍ਰਿੰਟ ਸਾਰਾ ਹੀ ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ ਵੀ ਬਹੁਤ ਪਿਆਰੇ ਪ੍ਰਿੰਟ ਹੈ। ਤੇ ਨਾਲ ਇਸ ਦੇ ਨਾਲ ਆਪਾਂ ਡਾਰਕ ਜਿਹੜੇ ਕਾਲਸ ਤੇ ਵਾਈਨ ਟੋਨ ਤੇ ਪਰਪਲ, ਸੌਰੀ, ਮਜੰਟਾ ਕਲਰ ਹੁੰਦਾ, ਵਾਈਨ ਟੋਨ ਤੇ ਸੇਮ ਫਲਾਵਰ ਦੇ ਨਾਲ ਦੀ ਬਾਟਮ ਲਗਾਈ ਹੈ ਜੀ ਨਾਲ। ਸ਼ਰਟ ਤੇ ਲਾਈਨਿੰਗ ਲੱਗਣੀ ਹੈ ਜੀ, ਬਾਟਮਸ ਤੇ ਲਾਈਨਿੰਗ ਬਿਲਕੁਲ ਨਹੀਂ ਲੱਗਣੀ। ਪ੍ਰਾਈਸ ਸੇਮ ਹੈ, ਦੋ ਹਜ਼ਾਰ ਪ੍ਰਾਈਸ ਦੇ ਨਾਲ ਸਾਰੇ ਸੂਟ ਅੱਜ ਦੇ ਆਪਣੇ। ਬੜੇ ਪਿਆਰੇ ਪਿਆਰੇ ਪ੍ਰਿੰਟ। ਇਹ ਦੇਖੋ, ਬਹੁਤ ਸੋਹਣਾ, ਇਹ ਵੀ ਬਹੁਤ ਸੋਹਣਾ ਪ੍ਰਿੰਟ। ਤੇ ਨਾਲ ਹੈਗੀ ਇਸ ਤੇ ਪਲੇਨ ਬਾਟਮ। ਬਹੁਤ ਸੋਹਣਾ। ਇਸ ਦੇ ਨਾਲ ਨੈਕਸਟ ਪ੍ਰਿੰਟ ਆ ਗਿਆ ਆਪਣਾ, ਬੜਾ ਸੋਹਣਾ ਯੈਲੋ ਕਲਰ ਦੇ ਵਿੱਚ ਹੈ ਜੀ ਇਹ ਵੀ ਪ੍ਰਿੰਟ। ਪ੍ਰਿੰਟਿੰਗ ਸਾਰੀ ਇੱਕ ਤੋਂ ਇੱਕ ਸੋਹਣੀ ਪ੍ਰਿੰਟਿੰਗ ਦਿਖਾਵਾਂਗੇ ਤੁਹਾਨੂੰ ਸਾਰੇ ਸੂਟਾਂ ਦੀ। ਬਹੁਤ ਸੋਹਣਾ ਯੈਲੋ ਹੈ ਜੀ ਇਹ ਵੀ। ਰੰਗ ਸਾਰੇ ਗਰਮੀਆਂ ਦੇ ਅਕੋਰਡਿੰਗ ਹੀ ਹੈ। ਇਹ ਤਾਂ ਅੱਗੇ ਤੱਕ ਪਈ ਜਾਣੇ ਜੀ ਇਹ ਵਾਲੇ ਸੂਟ, ਚਾਹੇ ਹੁਣ ਜਿਵੇਂ ਆਪਾਂ ਗਰਮੀਆਂ ਦੇ ਵਿੱਚ ਲੈ ਰਹੇ ਹਾਂ, ਅੱਗੇ ਤਿਉਹਾਰਾਂ ਦੇ ਵਿੱਚ ਬਹੁਤ ਪਿਆਰੇ ਲੱਗਦੇ ਆ ਸੂਟ ਇਹ ਪਾਏ ਹੋਏ। ਬਹੁਤ ਪਿਆਰੇ ਸੂਟ। ਦੋ ਹਜ਼ਾਰ ਪ੍ਰਾਈਸ ਹੈ ਜੀ, ਦੋ ਹਜ਼ਾਰ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੂਟ। ਨੈਕਸਟ ਪ੍ਰਿੰਟ ਆ ਗਿਆ। ਇਹ ਦੇਖੋ, ਸੋਹਣਾ ਵੱਡੇ ਪ੍ਰਿੰਟ ਦੇ ਵਿੱਚ ਹੈ ਜੀ, ਬਹੁਤ ਸੋਹਣਾ ਵੱਡੀ ਪ੍ਰਿੰਟਿੰਗ।
ਤੇ ਨਾਲ ਹੈਗੀ ਆ ਮਸਟਰਡ ਕਲਰ ਦੀ ਬਾਟਮ ਇਸ ਦੇ ਨਾਲ। ਸੋਹਣੇ ਸੋਹਣੇ ਪ੍ਰਿੰਟ ਅੱਜ ਦੇ ਆਪਣੇ ਬਹੁਤ ਪਿਆਰੇ। ਇਹ ਦੇਖੋ, ਕਰੀਮ ਦੇ ਵਿੱਚ ਯੈਲੋ ਕਲਰ ਦੇ ਫਲਾਵਰਸ, ਬਹੁਤ ਸੋਹਣਾ ਸੂਟ ਹੈ ਇਹ ਵੀ ਤੇ ਬੜੀ ਪਿਆਰੀ ਮਸਟਰਡ ਜਿਹੇ ਕਲਰ ਦੀ ਇਸਦੀ ਬਾਟਮ, ਬਹੁਤ ਸੋਹਣਾ ਪ੍ਰਿੰਟ ਹੈ। ਪ੍ਰਾਈਸ ਸੇਮ ਰਹਿਣਾ ਜੀ ਦੋ ਹਜ਼ਾਰ ਪ੍ਰਾਈਸ ਦੇ ਨਾਲ, ਦੋ ਹਜ਼ਾਰ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸਾਰੇ ਸੂਟ। ਬਾਕੀ ਕੋਰੀਅਰ ਚਾਰਜਿਸ ਜ਼ਰੂਰ ਪੁੱਛ ਲਿਆ ਕਰੋ। ਇਹ ਦੇਖੋ, ਬੜਾ ਸੋਹਣਾ ਮੰਮੀਆਂ ਦੇ ਪਾਉਣ ਵਾਲਾ ਪ੍ਰਿੰਟ, ਥੋੜਾ ਜਿਹਾ ਹੁੰਦਾ ਉਹਨਾਂ ਨੂੰ ਵੀ ਸਾਨੂੰ ਜ਼ਿਆਦਾ ਗੂੜਾ ਰੰਗ ਨਹੀਂ ਪਸੰਦ ਹੁੰਦਾ, ਤਾਂ ਬੇਸ ਮਾਊਸ ਕਲਰ ਹੈ ਜੀ ਸੂਟ ਦਾ ਤੇ ਬੜਾ ਸੋਹਣਾ ਮਿੱਠਾ ਗਾਜਰੀ ਜਿਹੇ ਕਲਰ ਦਾ ਪ੍ਰਿੰਟ ਤੇ ਇਸ ਦੇ ਨਾਲ ਆਪਾਂ ਲਾਈਟ ਗਾਜਰੀ ਕਲਰ ਦੀ ਬਾਟਮ ਲਗਾਈ ਹੈ ਜੀ। ਦੇਖੋ ਕਿੰਨਾ ਪਿਆਰਾ ਲੱਗ ਰਿਹਾ ਇਹਦਾ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਨੈਕਸਟ ਪ੍ਰਿੰਟ ਹੈਗਾ ਪਰਪਲ ਕਲਰ ਦੇ ਵਿੱਚ, ਪੂਰੇ ਢਾਈ ਢਾਈ ਮੀਟਰਸ ਦੀਆਂ ਬਾਟਮਸ ਹੋਣਗੀਆਂ, ਕੋਈ ਵੀ ਲੈਂਥ ਘੱਟ ਨਹੀਂ ਹੈਗੀ ਜੀ, ਪੂਰੇ ਢਾਈ ਮੀਟਰ ਦੀ ਹੋਊ ਹਰੇਕ ਸੂਟ ਦੀ। ਤੇ ਨਾਲ ਇਸ ਦੇ ਨਾਲ ਹੈਗੀ ਪਰਪਲ ਕਲਰ ਦੀ ਬਾਟਮ, ਦੇਖੋ ਕਿੰਨਾ ਪਿਆਰਾ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਨੈਕਸਟ ਪ੍ਰਿੰਟ, ਸਾਰੇ ਪ੍ਰਿੰਟ ਇੱਕ ਤੋਂ ਇੱਕ ਸੋਹਣੇ ਅੱਜ ਦੇ ਆਪਣੇ। ਇਹ ਦੇਖੋ, ਪੀਚ ਕਲਰ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਪੀਚ ਕਲਰ ਦੇ ਵਿੱਚ, ਬਿਲਕੁਲ ਪਿਓਰ ਮਸਲੀਨ ਲਾਈਨਿੰਗ ਦੇ ਵਿੱਚ ਅੱਜ ਦੇ ਸੂਟ ਤੇ ਬਹੁਤ ਸੋਹਣੀ ਆਪਾਂ ਪੀਚ ਕਲਰ ਦੇ ਵਿੱਚ ਹੀ ਇਸ ਦੀ ਲਗਾਈ ਹੈ ਬਾਟਮ ਨਾਲ ਬਟਰ ਕਾਟਨ ਦੀ। ਸ਼ਰਟ ਤੇ ਲਾਈਨਿੰਗ ਲੱਗਣੀ ਹੈ ਜੀ, ਬਾਟਮਸ ਤੇ ਬਿਲਕੁਲ ਵੀ ਲਾਈਨਿੰਗ ਨਹੀਂ ਲੱਗਣੀ ਹੈਗੀ। ਬਹੁਤ ਸੋਹਣੇ ਸੂਟ ਦੋ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਪਿਆਰਾ ਕਲਰਫੁੱਲ, ਜਿਨ੍ਹਾਂ ਨੂੰ ਥੋੜਾ ਜਿਹਾ ਹੈਗਾ ਥੋੜਾ ਬ੍ਰਾਈਟ ਜਿਹੇ ਕਲਰ ਦੇ ਵਿੱਚ ਸੂਟ ਹੋਵੇ, ਇਹ ਬਹੁਤ ਪਿਆਰਾ ਸੂਟ ਹੈ ਜੀ ਇਹ ਵਾਲਾ ਵੀ, ਬਹੁਤ ਸੋਹਣੀ ਪ੍ਰਿੰਟਿੰਗ ਹੈ, ਬਹੁਤ ਸੋਹਣਾ ਪ੍ਰਿੰਟ ਹੈ ਇਹਦਾ ਸੂਟ ਦਾ। ਤੇ ਇਸ ਦੇ ਨਾਲ ਲਗਾਈ ਹੈ ਆਪਾਂ ਗ੍ਰੀਨ ਕਲਰ ਦੀ ਬਾਟਮ, ਦੇਖੋ ਕਿੰਨੀ ਪਿਆਰੀ। ਜਦੋਂ ਸੂਟ ਬਣਨਾ ਹੈ, ਸੂਟ ਦੀ ਵੀ ਬਹੁਤ ਪਿਆਰੀ ਲੁੱਕ ਆਣੀ ਹੈ ਜੀ ਬਣ ਕੇ, ਬਹੁਤ ਸੋਹਣਾ। ਪ੍ਰਾਈਸ ਰਹਿਣਾ ਅੱਜ ਦੀ ਸਾਰੀ ਵੀਡੀਓ ਦਾ ਦੋ ਹਜ਼ਾਰ ਪ੍ਰਾਈਸ ਹੈ ਜੀ, ਦੋ ਹਜ਼ਾਰ ਪ੍ਰਾਈਸ ਦੇ ਨਾਲ ਅੱਜ ਦੇ ਸਾਰੇ ਸੂਟ ਪਿਓਰ ਮਸਲੀਨ ਲਾਈਨਿੰਗ ਦੇ ਵਿੱਚ ਸ਼ਰਟ ਤੇ ਨਾਲ ਬਟਰ ਕਾਟਨ ਦੀ ਬਾਟਮ ਦੇ ਨਾਲ।
ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਪੰਜ ਪੰਜ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.